ਪੰਜਾਬ ਦੀ ਕੋ ਪਾਰਟੀ, ਜੋ ਖੇਤਰੀ ਪਾਰਟੀ ਪੰਜਾਬ ਦੇ ਨਾਲ ਖੜੀ ਹੈ, ਸ਼੍ਰੋਮਣੀ ਅਕਾਲੀ ਦਲ, ਉਸਨੇ ਪੰਜਾਬ ਦੇ ਵਿੱਚ ਲੋਕਾਂ ਦੇ ਨਾਲ ਜੋ ਹੁਣ ਭਾਰੀ ਨੁਕਸਾਨ ਹੋਇਆ ਉਸ ਦੀ ਹਰ ਇੱਕ ਮਦਦ ਕੀਤੀ ਜਾ ਰਹੀ ਹੈ ਤੇ ਸੁਖਬੀਰ ਸਿੰਘ ਬਾਦਲ ਨੇ ਆਪਣੀ ਅਕਾਲੀ ਦਲ ਦੀ ਲੀਡਰਸ਼ਿਪ ਹੈ ਜਿਹੜੀ ਕਿ ਗਰਾਊਂਡ ਲੈਵਲ ਦੇ ਉੱਤੇ ਉਤਾਰੀ ਹੋਈ ਹੈ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਸੁਨੇਹਾ ਤੇ ਆਦੇਸ਼ ਲਗਾਏ ਗਏ ਨੇ ਕਿ ਜਾ ਕੇ ਪੰਜਾਬੀਆਂ ਦੀ ਮਦਦ ਕਰੋ। ਤੇ ਜਿਸ ਤੋਂ ਬਾਅਦ ਉੱਥੇ ਹੀ ਜਿੰਨੀ ਬਾਂਹ ਪੰਜਾਬੀਆਂ ਦੀ ਅਕਾਲੀ ਦਲ ਨੇ ਫੜੀ ਹੈ, ਕਿਸੇ ਹੋਰ ਵੀ ਪਾਰਟੀ ਦੇ ਵੱਲੋਂ ਨਹੀਂ ਫੜੀ ਗਈ। ਤੇ ਜਿਸ ਦੇ ਦੌਰਾਨ ਹੁਣ ਉੱਥੇ ਹੀ ਡਾਕਟਰ ਦਲਜੀਤ ਚੀਮਾ ਨੇ ਬਿਆਨ ਦਿੱਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਿਹੜਾ ਕਿ ਪੰਜਾਬੀਆਂ ਨੂੰ ਸੁਨੇਹਾ ਲਗਾਇਆ ਗਿਆ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਭਗਵੰਤ ਮਾਨ ਆਪਣੀਆਂ ਨਾਕਾਮੀਆਂ ਨੂੰ ਲੁਕਾਉਣ ਦੇ ਲਈ ਹੁਣ ਡਰਾਮੇਬਾਜ਼ੀ ਕਰ ਰਿਹਾ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਪਤਾ ਹੈ ਕਿ ਜਦ ਕਿ ਇਹ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਸੀ ਤੇ ਉਹਨਾਂ ਦੇ ਵੱਲੋਂ ਪਹਿਲਾਂ ਅਜਿਹਾ ਕਿਉਂ ਨਹੀਂ ਕੀਤਾ ਗਿਆ। ਤੇ ਜਿਸ ਦੇ ਦੌਰਾਨ ਉੱਥੇ ਹੀ ਸਰਕਾਰ ਦੇ ਹੁਣ ਤਿੱਖੇ ਤਿੱਖੇ ਸਵਾਲ ਜਿਹੜੇ ਕਿ ਅਕਾਲੀ ਦਲ ਕਰਦਾ ਹੋਇਆ ਨਜ਼ਰ ਆ ਰਿਹਾ। ਡਾਕਟਰ ਦਲਜੀਤ ਚੀਮਾ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆਪਣੀਆਂ ਇਨਸਾਨ ਦੀਆਂ, ਸਰਕਾਰ ਦੀਆਂ, ਪ੍ਰਸ਼ਾਸਨ ਦੀਆਂ ਵੀ ਬਹੁਤ ਵੱਡੀਆਂ ਗਲਤੀਆਂ ਨੇ, ਜਿਨ੍ਹਾਂ ਨੂੰ ਮੰਨਣਾ ਵੀ ਚਾਹੀਦਾ ਸਰਕਾਰ ਨੂੰ ਔਰ ਜਿਨ੍ਹਾਂ ਤੋਂ ਅੱਗੇ ਵਾਸਤੇ ਸਿੱਖਣਾ ਵੀ ਚਾਹੀਦਾ। ਅੱਜ ਜੇ ਪੰਜਾਬ ਦੇ ਵਿੱਚ ਹੜ੍ਹਾਂ ਵਾਸਤੇ ਟਾਈਮ ਸਿਰ ਤਿਆਰੀ ਕੀਤੀ ਹੁੰਦੀ, ਪੁਰਾਣੇ ਜਿਹੜੇ ਹਾਲਾਤ ਸੀ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣਾ ਰੂਟੀਨ ਵਰਕ ਪੂਰਾ ਕੀਤਾ ਹੁੰਦਾ, ਧੁੱਸੀ ਦੇ ਬੰਧਾਂ ਦੇ ਉੱਤੇ ਟਾਈਮ ਸਿਰ ਪੈਸੇ ਰਿਲੀਜ਼ ਕਰਕੇ ਉਹਨਾਂ ਨੂੰ ਜਿਹੜਾ ਮਜ਼ਬੂਤ ਕੀਤਾ ਹੁੰਦਾ, ਨਾਲਿਆਂ ਦੀ ਪ੍ਰੋਪਰ ਸਫਾਈ ਕੀਤੀ ਹੁੰਦੀ ਤੇ ਜਿਹੜੀ ਐਮਰਜੈਂਸੀ ਸਰਵਿਸ ਚਾਹੀਦੀਆਂ ਨੇ ਜੇ ਕੋਈ ਕੁਦਰਤੀ ਹੜ੍ਹ ਆ ਜਾਣ ਤੇ ਉਹਦੀ ਤਿਆਰੀ ਕੀਤੀ ਹੁੰਦੀ, ਤੇ ਆਹ ਜੋ ਲੋਕਾਂ ਨੂੰ ਵਿਪਤਾ ਦਾ ਸਾਹਮਣਾ ਕਰਨਾ ਪੈ ਰਿਹਾ, ਇਹ ਹਾਲਾਤ ਬੈਟਰ ਹੋ ਸਕਦੇ। ਕੇਂਦਰ ਸਰਕਾਰ ਵੀ ਬਹੁਤ ਦੇਰ ਨਾਲ ਜਾਗੀ ਹੈ, ਸਾਨੂੰ ਇਸ ਗੱਲ ਦਾ ਉਲਾਂਭਾ ਹੈ। ਦੇਖੋ, ਛੋਟੀ ਜਿਹੀ ਗੱਲ ਨਹੀਂ ਹੈ, ਅੱਧਾ ਪੰਜਾਬ ਪਾਣੀ ਦੇ ਵਿੱਚ ਡੁੱਬਿਆ ਹੋਇਆ, ਲੱਖਾਂ ਏਕੜ ਫਸਲ ਤਬਾਹ ਹੋ ਗਈ ਹੈ, ਘਰ ਤਬਾਹ ਹੋ ਗਏ, ਪਰ ਦਿੱਲੀ ਤੋਂ ਇੱਥੇ ਆਉਣ ਤੱਕ ਇੰਨੀ ਦੇਰੀ ਲੱਗੇ, ਇਹ ਕੋਈ ਚੰਗੀ ਰਵਾਇਤ ਨਹੀਂ। ਪੰਜਾਬ ਸਰਕਾਰ ਤਾਂ ਜਿਹੜੀ ਹੈ ਸੂਬੇ ਦੇ ਵਿੱਚ ਹੁੰਦਿਆਂ ਹੀ ਸੁੱਤੀ ਪਈ। ਇਕੱਲੇ ਡਰਾਮਿਆਂ ਨਾਲ ਲੋਕਾਂ ਦਾ ਢਿੱਡ ਨਹੀਂ ਭਰਦਾ। ਜ਼ਰੂਰਤ ਸੀ ਕਿ ਜਿਵੇਂ ਤੁਸੀਂ ਐਲਾਨ ਕਰਦੇ ਸੀ ਕਿ ਮੈਨੂੰ ਕਿਸੇ ਕੋਲੋਂ ਪੈਸਾ ਮੰਗਣ ਦੀ ਲੋੜ ਨਹੀਂ, ਡਿਜ਼ਾਸਟਰ ਫੰਡ ਮੇਰੇ ਕੋਲ ਇੰਨਾ, ਤੇ ਹੁਣ ਤੁਹਾਡਾ ਪੋਲ ਖੁੱਲ੍ਹ ਗਿਆ ਨਾ ਕਿ ਪੈਸਾ ਹੁੰਦਿਆਂ ਹੋਇਆਂ ਵੀ ਤੁਸੀਂ ਨਹੀਂ ਵਰਤ ਸਕੇ ਕਿਉਂਕਿ ਤੁਸੀਂ ਤਿਆਰੀ ਨਹੀਂ ਸੀ ਕੀਤੀ, ਜੋ ਪ੍ਰੋਸੀਜਰ ਪੂਰੇ ਕਰਨੇ ਸੀ ਤੁਸੀਂ ਉਹ ਨਹੀਂ ਕੀਤੇ। ਹਾਲੇ ਤੱਕ ਡੈਮੇਜ ਦੀ ਤੁਸੀਂ ਪ੍ਰੀਲਿਮਿਨਰੀ ਰਿਪੋਰਟ ਤਿਆਰ ਕਰਕੇ ਕੇਂਦਰ ਸਰਕਾਰ ਨੂੰ ਨਹੀਂ ਸਬਮਿਟ ਕਰ ਸਕੇ। ਉਹਦਾ ਫਰਦਰ ਨੁਕਸਾਨ ਜਿਹੜਾ ਉਹ ਲੋਕਾਂ ਨੂੰ ਹੋਣਾ। ਮੈਂ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜੀ ਹਿੰਮਤ ਦੇ ਨਾਲ ਸਾਰਿਆਂ ਨੂੰ ਮੋਟੀਵੇਟ ਕਰਕੇ ਪੰਜਾਬ ਦਾ ਟੂਰ ਵੀ ਕੀਤਾ ਹਰ ਥਾਂ ਦੇ ਉੱਤੇ ਪਾਰਟੀ ਨੂੰ ਵੀ ਗੇਅਰ ਅਪ ਕੀਤਾ। ਜੋ ਇੱਕ ਸੀਮਤ ਸਾਧਨ ਹੁੰਦੇ ਆ ਪਾਰਟੀ ਦੇ, ਜੋ ਸਾਰਿਆਂ ਦੇ ਸਹਿਯੋਗ ਦੇ ਨਾਲ ਚਾਹੇ ਚਾਰੇ ਦੀ ਲੋੜ ਆ ਉਹ ਪੂਰੀ ਕੀਤੀ ਹੈ, ਐਮਰਜੈਂਸੀ ਸਰਵਿਸ ਦੀ ਲੋੜ ਆ ਉਹ ਪੂਰੀ ਕੀਤੀ ਹੈ, ਰਾਸ਼ਨ ਦੀ ਲੋੜ ਆ ਉਹ ਪੂਰੀ ਕੀਤੀ ਹੈ, ਕੋਈ ਤਰਪਾਲਾਂ ਦੀ ਜ਼ਰੂਰਤ ਹੈ ਉਹ ਪੂਰੀ ਕੀਤੀ ਹੈ। ਜੇ ਬੰਨਾਂ ਦੇ ਲੋਕਾਂ ਨੂੰ ਤੇਲ ਚਾਹੀਦਾ ਸੀ ਤੇ ਉੱਥੇ ਵੀ ਟਰੈਕਟਰ ਵੀ ਭੇਜੇ ਆ, ਨਾਲ ਪੈਸਾ ਵੀ ਦੇਣ ਦੀ ਕੋਸ਼ਿਸ਼ ਕੀਤੀ। ਪਰ ਅਸਲੀ ਜਿਹੜੀ ਗੱਲ ਹੈ, ਇਹ ਕੰਮ ਸਰਕਾਰ ਤੇ ਕਰਨਾ। ਔਰ ਹੁਣ ਮੈਂ ਸਰਕਾਰ ਨੂੰ ਕਹਿੰਦਾ ਕਿ ਜਿਹੜਾ ਤੁਹਾਡੇ ਕਰਨ ਵਾਲਾ, ਦੋਨੇ ਸਰਕਾਰਾਂ ਭੱਜੋ ਨਾ। ਬਹੁਤ ਵੱਡਾ ਨੁਕਸਾਨ ਹੋਇਆ ਖੇਤਾਂ ਦਾ ਵੀ ਤੇ ਘਰਾਂ ਦਾ, ਖੁੱਲ੍ਹ ਕੇ ਉਹਨਾਂ ਨੂੰ ਕੰਪਨਸੇਸ਼ਨ। ਜੇ ਤੁਸੀਂ ਕੰਪਨਸੇਸ਼ਨ ਦੇਣ ਦੇ ਵਿੱਚ ਵੀ ਫੇਲ ਹੋਏ, ਫਿਰ ਤੁਹਾਨੂੰ ਲੋਕਾਂ ਦੇ ਰੋਹ ਦਾ ਇਹੋ ਜਿਹਾ ਸਾਹਮਣਾ ਕਰਨਾ ਪਏਗਾ ਕਿ ਤੁਸੀਂ ਪਿੰਡਾਂ ਦੇ ਵਿੱਚ ਵੜ ਨਹੀਂ ਸਕੋ। ਕਿਉਂਕਿ ਇਕੱਲਾ ਹੁਣ ਇਹ ਨਹੀਂ ਵੀ ਫੋਟੋਆਂ ਦੇ ਨਾਲ ਤੁਸੀਂ ਸੋਚੋ ਕਿ ਹੁਣ ਪੰਜਾਬ ਦਾ ਘਰ ਪੂਰਾ ਹੋ ਗਿਆ। ਕਿਸਾਨ ਇਸ ਪੱਧਰ ਤੇ ਪਹੁੰਚ ਗਿਆ ਕਿ ਉਹਦਾ ਉੱਠਣਾ ਇਸ ਵੇਲੇ ਬਹੁਤ ਮੁਸ਼ਕਲ ਹੈ। ਉਹ ਤਾਂ ਉੱਠ ਸਕੇਗਾ ਵੀ ਉਹਦਾ ਘਰ ਜਿਹੜਾ ਸਰਕਾਰਾਂ ਦੋਨੇ ਰਲ ਕੇ ਪੂਰਾ ਕਰਨ।